ਅੱਜ ਮੀਡੀਆ ਵਿੱਚ ਪੂਰਵ ਮੰਤਰੀ ਅਨਿਲ ਜੋਸ਼ੀ ਜੀ ਦਾ ਬਿਆਨ ਸਾਨੂੰ ਮਿਲਿਆ ਮੈਂ ਸਮਝਦਾ ਕਿ ਬਹੁਤ ਅੱਛਾ ਉਹਨਾਂ ਨੇ ਸਮੇਂ ਤੋਂ ਪਹਿਲਾਂ ਹੀ ਪਾਪ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਵਿਕਾਸ ਦੀ ਰਾਜਨੀਤੀ ਨਹੀਂ ਕਰਦਾ ਸਿਰਫ ਤੇ ਸਿਰਫ ਪੰਥਕ ਏਜੰਡੇ ਤੇ ਔਰ ਉਹ ਵੀ ਕੱਟੜ ਪੰਥੀਆਂ ਦੇ ਆ ਗਿਆ ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਪਾਰਟੀ ਸੀ ਅੱਜ ਉਹ ਪੰਜਾਬੀ ਪਾਰਟੀ ਨਾ ਰਹਿ ਕੇ ਉਹ ਸਿਰਫ ਸਿੱਖਾਂ ਦੀ ਪਾਰਟੀ ਬਣਦਾ ਜਾ ਰਿਹਾ ਪਰ ਇਹ ਜਦੋਂ ਵੀ ਕੋਈ ਪਾਰਟੀ ਕਿਸੇ ਇੱਕ ਵਰਗ ਦੀ ਜਾਂ ਇੱਕ ਧਰਮ ਦੀ ਰਿਲੀਜਨ ਦੀ ਹੋ ਜਾਂਦੀ ਹੈ ਉਹਦਾ ਏਜੰਡਾ ਵਿਕਾਸ ਨਹੀਂ ਰਹਿੰਦਾ ਉਹਦਾ ਏਜੰਡਾ ਬਹੁਤ ਤਾ ਐਨਾ ਛਿਪੜ ਜਾਂਦਾ ਕਿ ਉਹ ਫਿਰ ਸਮਾਜ ਚੋਂ ਵੀ ਅਲੱਗ ਥਲਗ ਪੈ ਜਾਂਦਾ ਔਰ ਕਦੇ ਵੀ ਉਹ ਰਾਜਨੀਤਿਕ ਦਲ ਜਿਹੜਾ ਸਰਵਸਪਰਸ਼ੀ ਸਰਵ ਵਿਆਪੀ ਨਾ ਹੋਵੇ ਉਹ ਸਤਾਜ ਨਹੀਂ ਆ ਸਕਦਾ ਔਰ ਆਪਣੀ ਸੋਚ ਨੂੰ ਵਿਚਾਰ ਨਾ ਕਰੇ ਉਹ ਵੀ ਨਹੀਂ ਆ ਸਕਦਾ ਲੋਕਾਂ ਦੀ ਪਹਿਲੀ ਪਸੰਦ ਨਹੀਂ ਬਣਦਾ ਜੋਸ਼ੀ ਜੀ ਤੁਸੀਂ ਬਹੁਤ ਵਧੀਆ ਸੋਚ ਲਿਆ ਤੁਹਾਡੀ ਆਪਣੀ ਪਾਰਟੀ ਪੁਰਾਣੀ ਪਾਰਟੀ ਭਾਰਤੀ ਜਨਤਾ ਪਾਰਟੀ ਸਰਬਸਪਰਸ਼ੀ ਸਰਬ ਵਿਆਪੀ ਸਭ ਦਾ ਸਾਥ ਸਭ ਦਾ ਵਿਕਾਸ ਸਭ ਦਾ ਵਿਸ਼ਵਾਸ ਸਭ ਦਾ ਪ੍ਰਯਾਸ ਸਾਹਮਣੇ ਹੈ ਔਰ ਮੈਂ ਸਮਝਦਾ ਕਿ ਤੁਹਾਨੂੰ ਬੀਜੇਪੀ ਚ ਹੀ ਵਾਪਸ ਆ ਜਾਣਾ ਚਾਹੀਦਾ ਇਹ ਬਹੁਤ ਅੱਛਾ ਰਹੇਗਾ ਤੁਹਾਡੀ ਆਪਣੀ ਰਾਜਨੀਤੀ ਲਈ ਵੀ ਔਰ ਜੇ ਤੁਸੀਂ ਵਿਕਾਸ ਦੀ ਰਾਜਨੀਤੀ ਕਰਨਾ ਚਾਹੁੰਦੇ ਹੋ ਉਸ ਦੇ ਲਈ